ਸਰਵਦਾ ਭਲਾ ਚੈਰੀਟੇਬਲ ਟਰਸਟ ਉਹਨਾਂ ਜਿਹੜੀ ਮਹਿੰਮ ਸ਼ੁਰੂ ਕੀਤੀ ਗਈ ਸੀ ਸਥੇ ਬਾਕੀ ਸਾਡੇ ਮੈਡੀਕਲ ਫੈਸਿਲਿਟੀ ਸਹੀ ਦੇ ਰਹੇ ਆ ਅਸੀਂ ਕਾਫੀ ਸਾਡੇ ਕੰਮ ਚੱਲ ਰਹੇ ਆ ਇੱਕ ਇਸ ਚੀਜ਼ ਨੂੰ ਮਹਿਸੂਸ ਕੀਤਾ ਗਿਆ ਸੀ ਕਿ ਲੈਬਾਰਟਰੀਜ਼ ਦੀ ਬਹੁਤ ਜ਼ਰੂਰਤ ਹੈ ਟੈਸਟ ਹਨੇ ਮਹਿੰਗੇ ਹੋ ਚੁੱਕੇ ਸੀ ਕਿ ਆਮ ਪਬਲਿਕ ਜਿਹੜੀ ਆ ਉਹ ਟੈਸਟ ਕਰਾਈ ਨਹੀਂ ਸਕਦੇ ਸੀ ਸਭ ਤੋਂ ਪਹਿਲਾਂ ਅਸੀਂ ਪਟਿਆਲਾ ਤੇ ਸਮਰੂਪ ਤੋਂ ਲੈਬਾਰਟਰੀ ਸ਼ੁਰੂ ਕੀਤੀਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅਸੀਂ ਕਹਿ ਸੀ ਕਿ 50 ਬੋਟਰੀ ਖੋਲ੍ਹਾਂਗੇ ਉਹ 50 ਪੂਰੀਆਂ ਹੋਈਆਂ ਲੇਕਿਨ ਏਰੀਆ ਸੀ ਕਵਰ ਨਹੀਂ ਕਰ ਪਾਏ ਸਾਰਾ ਫਰਗੂਲ ਤੇਕ ਪਾਦਰ ਜੀ ਦਾ ਗੁਰਪੁਰਬ ਆ ਗਿਆ ਉੱਥੇ 50 ਵੋਟਰੀਆਂ ਹੋਰ ਕੀਤੀਆਂ ਸੋ ਤਕਰੀਬਨ 3 ਸੱਡੀਆਂ ਹੋ ਚੁੱਕੇ ਤਿੰਨ ਵਾਰੀ 50-50 ਕਰਕੇ ਅਸੀਂ 150 ਲੋਟਰੀ ਜਿਹੜੀ ਸਾਡੀ ਆਲਰੇਡੀ ਜਿਹੜੀ ਪਾਈਪਲਾਈਨ ਚ ਹੈਗੀ ਹੈ ਜਿਸ ਤੋਂ ਮੇਰੇ ਖਿਆਲ 128 ਦੇ ਕਰੀਬ ਲੋਟਰੀ ਸਾਡੀਆਂ ਆਲਰੇਡੀ ਖੁੱਲ ਚੁੱਕੀਆਂ ਨੇ ਤੇ ਅੱਜ ਨਬਾ ਦੇ ਵਿੱਚ ਵੀ ਰਾਮਗੜੀਆ ਗੁਰਦਾਰਾ ਸਾਹਿਬ ਦੇ ਵਿੱਚ ਕਮੇਟੀ ਦੇ ਸਾਰੇ ਸਹਿਯੋਗ ਨਾਲ ਇਲਬੋਟਰੀ ਜੀ ਅੱਜ ਚਾਲੂ ਕਰ ਦਿੱਤੀ ਗਈ ਹੈ ਔਰ ਇਸ ਤੋਂ ਬਾਅਦ ਤਕਰੀਬਨ ਸਾਡੀਆਂ 16 17 ਲੈਬੋਟਰੀਜ਼ ਹੋਰ ਨੇ ਜਿਹੜੀਆਂ ਕਿ ਸਾਡੀਆਂ ਆਲਰੇਡੀ ਤਿਆਰ ਹੋ ਚੁੱਕੀਆਂ ਨੇ ਜਿਸ ਸਾਜਾਹ ਦਿੱਲੀ ਵਿੱਚ ਨੇ ਚਾਹੇ ਸਾਡੀਆਂ ਰਾਜਸਥਾਨ ਵਿੱਚ ਨੇ ਜਾਂ ਪੰਜਾਬ ਦਾ ਹਰਿਆਣਾ ਵਿੱਚ ਨੇ ਔਰ ਸਾਡੀ ਉਮੀਦ ਹੈ ਕਿ ਅਸੀਂ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਡੀ 150 ਲੈਬੈਟਰੀਜ਼ ਹੈ ਇਹ ਪੂਰੀ ਕਰ ਦਾਂਗੇ ਤੇ ਉਸ ਤੋਂ ਬਾਅਦ ਜਿਹੜੀ ਬਾਕੀ ਸਾਡੀਆਂ ਲੈਬੈਟਰੀਜ਼ ਦਾ ਹੋਰ ਵੀ ਸਾਡੀ ਸਕੀਮ ਹੈ ਕਿਉਂਕਿ ਅਸੀਂ ਪਹਿਲਾਂ ਸਿਰਫ ਪੰਜਾਬ ਹਰਿਆਣਾ ਹਿਮਾਚਲ ਤੋਂ ਸ਼ੁਰੂ ਕੀਤਾ ਸੀ ਫਿਰ ਰਾਜਸਥਾਨ ਐਡ ਕੀਤਾ ਅੱਜ ਅਸੀਂ 12 ਸਟੇਟਾਂ ਵਿੱਚ ਜਿਹਨੀਆਂ ਇਹ ਕੰਮ ਕਰ ਰਹੇ ਆ ਤੇ ਹੋਰ ਅਗਲੇ 1 ਮਹੀਨੇ 2 ਮਹੀਨੇ ਤੱਕ ਜਿਹੜੀਆਂ ਸਾਡੀਆਂ ਕਲਕੱਤਾ ਸਾਈਡ ਤੇ ਖੁੱਲ ਰਹੀਆਂ ਨੇ ਮਹਾਰਾਸ਼ਟਰ ਵਿੱਚ ਵੈਸਟ ਬੰਗਾਲ ਚ ਜਦਾ ਜਰਾ ਜ਼ਰੂਰਤ ਹੈ ਉੱਥੇ 5 ਰੋਟਰੀਜ਼ ਖੋਲ ਰਹੇ ਹਾਂ ਤੇ ਮਹਾਰਾਸ਼ਟਰ ਵਿੱਚ ਵੀ ਬੰਬਈ ਪੰਜ ਰੋਟਰੀ ਖੁੱਲ ਰਹੀਆਂ ਨੇ ਸੋ ਟੋਟਲ ਮਿਲਾ ਕੇ ਸਾਡੀ ਕੋਸ਼ਿਸ਼ ਹੋਏਗੀ ਕਿ ਅਗਲੇ ਸਾਲ ਤੱਕ ਅਸੀਂ 200 ਰੋਟਰੀ ਨੂੰ ਟੱਚ ਕਰ ਦਾਂਗੇ ਰੇਟ ਤੁਸੀਂ ਦੇਖ ਚੁੱਕੇ ਹੋ ਗ੍ਰੇਡ ਸਾਡੇ ਮਾਰਕੀਟ ਨਾਲੋਂ 10% ਤੇ ਸਾਰੇ ਅਸੀਂ ਕੰਮ ਕਰ ਰਹੇ ਹਾਂ ਔਰ ਇੱਕ ਹੋਰ ਜਿਹੜੀ ਸਾਨੂੰ ਗਿਲ ਸਾਹਿਬ ਨੇ ਜਿਹੜੀ ਦਿੱਤੀ ਸੀ ਇੱਕ ਰਿਪੋਰਟ ਜਿਹੜੀ ਹੈ ਇਸ ਹਾਲ ਦੀ ਤਕਰੀਬਨ 15 ਲੱਖ ਦੇ ਕਰੀਬ ਜਿਹੜਾ ਸਾਡਾ ਪੇਸ਼ੈਂਟ ਹੈ ਇਸ ਸਾਲ ਦੇ ਵਿੱਚ ਇਹ ਇਹਨਾਂ ਲੋਕਾਂ ਦਾ ਫਾਇਦਾ ਉਠਾ ਚੁੱਕਿਆ ਸਾਰਿਆਂ ਦਾ ਸੋ 15 ਲੱਖ ਦਾ ਮਤਲਬ ਕਿ ਸਵਾ ਲੱਖ ਦੇ ਕਰੀਬ ਤੁਹਾਡਾ ਜਿਹੜਾ ਪੇਸ਼ੈਂਟ ਹਰ ਮਹੀਨੇ ਜਿਹੜਾ ਆਲਬੋਟਰੀਆਂ ਦਾ ਫਾਇਦਾ ਉਠਾ ਰਿਹਾ ਤੇ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਸਪੈਸ਼ਲੀ ਅგილ ਸਾਬ ਨੂੰ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅੱਜ ਸਾਡੇ ਪ੍ਰਧਾਨ ਸੁਰਿੰਦਰ ਜੀ ਆਏ ਹੋਏ ਨੇ ਇਹ ਵੀ ਹੋ ਗਏ ਮੇਰੇ ਨਾਲ ਆਪਣੇ ਸਿੱਧੂ ਸਾਹਿਬ ਖੜੇ ਨੇ ਇਹਨਾਂ ਦੀਆਂ ਬੜੀਆਂ ਸੇਵਾਵਾਂ ਨੇ ਚਸਤੇ ਨਾਲ ਚਸਤੇ ਸਾਡੇ ਜਿੰਨੇ ਵੀ ਕੇਸ ਹੁੰਦੇ ਨੇ ਸਾਡੇ ਕਿਸੇ ਕਿਸਮ ਦਾ ਕੋਈ ਕੇਸ ਹੋਵੇ ਤੇ ਉਹ ਇਹ ਬਿਲਕੁਲ ਫ੍ਰੀ ਲੜਦੇ ਨੇ ਕੇਸ ਉਹ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿੱਥੇ ਪਹੁੰਚੇ ਨੇ ਤੇ ਭਾਈ ਸਾਹਿਬ ਨਾਲ ਖੜੇ ਨੇ ਸਾਰੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਲਬੋਟਰੀ ਜਿਹੜੀ ਹੈ ਉਹ ਖੁੱਲ ਗਈ ਹੈ ਹੋਰ ਉਮੀਦ ਕਰਦੇ ਕਿ ਬਹੁਤ ਅੱਛੀ ਜਾਏਗੀ ਹੈ ਜਿਸਨ ਡਾਕਟਰ ਸਾਹਿਬ ਕਹਿੰਦੇ ਹੁੰਦੇ ਨੇ ਕਿ ਅਸੀਂ ਪਹਿਲਾਂ ਸੈਮੀ ਆਟੋਨਾਈਜ਼ਰ ਦਿੰਦੇ ਹਾਂ ਇੱਥੇ ਤੇ ਜਿਸਰੇ ਪੇਸ਼ੈਂਟ ਤੁਹਾਡੇ 30 35 ਕ੍ਰੋਸ ਕਰ ਜਾਂਦੇ ਜਾਂ 40 ਪੇਸ਼ੈਂਟ ਹੋ ਜਾਂਦੇ ਨੇ ਤੇ ਫਿਰ ਇਹਨਾਂ ਦਾ ਹੁੰਦਾ ਹੈ ਕਿ ਅਸੀਂ ਇੱਥੇ ਫੁੱਲੀ ਆਟੋਮੈਟਿਕ ਯੂਨਿਟ ਲਾ ਦਈਏ ਤਾਂ ਜੋ ਪਬਲਿਕ ਨੂੰ ਵੇਟ ਨਾ ਕਰਨੀ ਪਵੇ ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦੇ ਨਾਲ ਸੰਪਰਕ ਚ ਆਇਆ ਤਾਂ ਇਹਨਾਂ ਨੂੰ ਵੇਖ ਕੇ ਮੈਂ ਵੀ ਇਸ ਕੰਮ ਚ ਥੋੜਾ ਮੋਟਾ ਜੁਟਿਆ ਬਹੁਤ ਮਹਾਨ ਸ਼ਖਸੀਅਤ ਨੇ ਭਾਈ ਜੀ ਜੋ ਐਨਾ ਸਰਬੱਤ ਦਾ ਭਲਾ ਚੈਰੀਟੇਟ ਟਰਸਟ ਚਲਾ ਰਹੇ ਨੇ ਤੇ ਐਨੇ ਮਾਨਵਤਾ ਦੀ ਸੇਵਾ ਕਰਦੇ। ਥੈਂਕਸ। ਮੈਂ ਡਾਕਟਰ ਗਿਲਸਰ ਦੇ ਬਹੁਤ ਪਹਿਲਾਂ ਲਿੰਕ ਚ ਆਇਆ ਸੀ। ਇਹਨਾਂ ਨਾਲ ਗੱਲ ਕਰੀ ਸੀ ਵੀ ਅਸੀਂ ਲੈਬੋਰੀਟਰੀ ਮੇਰੇ ਫਾਇਦੇ ਦੇ ਨਾਤੇ ਖੋਲਣਾ ਚਾਹੁੰਦੇ ਆ ਤੇ ਸਹਿਯੋਗ ਬਣਿਆ ਸਾਡਾ ਫਿਰ ਅਸੀਂ ਕੈਨੇਡਾ ਕੱਠੇ ਹੋ ਗਏ ਉੱਥੇ ਸਾਡਾ ਫਿਰ ਬਣ ਗਿਆ ਤੇ ਫਿਰ ਇਹ ਕਹਿੰਦੇ ਵੀ ਐਦਾਂ ਮੈਂ ਵੀ ਭਾਈ ਤੁਸੀਂ ਆ ਜਾਓ। ਜਗ੍ਹਾ ਅਸੀਂ ਦੇ ਦਿੰਦੇ ਆ ਗੁਰਸਾਰੇ ਵੱਲੋਂ ਜਿਹੜਾ ਵੀ ਹੈ। ਜੋ ਵੀ ਹੋਊਗਾ ਸਾਡੋ ਤਿਲਫਲ ਅਸੀਂ ਪੂਰੇ ਕਰਾਂਗੇ ਅਸੀਂ ਇਹਨਾਂ ਦੇ ਰਿਣੀ ਆ ਵੀ ਸਾਡੇ ਇਹਨਾਂ ਨੇ ਇਹ ਬੇਨਤੀ ਮੰਨ ਕੇ ਸਾਨੂੰ ਸੇਵਾ ਦਾ ਮੌਕਾ ਦਿੱਤਾ